ਲਓ ਵੀ ਦੋਸਤੋ, ਆਪਾਂ ਅੱਜ ਪਹੁੰਚੇ ਹੋਏ ਹਾਂ ਚਹਿਲ ਡੌਗ ਫਾਰਮ ਦੇ ਉੱਤੇ। ਬਾਈ ਚੰਗੀ ਬਰੀਡ ਦੇ ਉੱਤੇ ਜਗਦੇਵ ਆ ਜਿਹੜਾ ਕੰਮ ਕਰਦਾ, ਤੁਸੀਂ ਦੇਖ ਹੀ ਸਕਦੇ ਹੋਗੇ। ਇਹਦੇ ਕੰਨੀ ਨਿਗਾਹ ਮਾਰ ਲਓ, ਹੁਣ ਭੁਲੇਖਾ ਕਿਹਦਾ ਪੈਂਦਾ ਤੁਸੀਂ ਆਪ ਅੰਦਾਜ਼ਾ ਲਾ ਲਿਓ। ਕੀ ਹਾਲ ਚਾਲ ਨੇ ਜਗਦੇਵ ਬਾਈ?
ਵਧੀਆ ਜੀ।
ਹੋਰ ਠੀਕ ਠਾਕ ਆ ਬਾਈ?
ਵਧੀਆ ਜੀ, ਵਧੀਆ ਵੀਰ ਜੀ, ਵਧੀਆ।
ਪਹਿਲਾਂ ਤਾਂ ਬਾਈ ਵਧਾਈਆਂ ਬਹੁਤ ਬਹੁਤ ਤੈਨੂੰ, ਕਿਉਂਕਿ ਬਹੁਤ ਵਧੀਆ ਤੇਰਾ ਜਿਹੜਾ ਫਾਰਮ ਬਹੁਤ ਵਧੀਆ ਲੱਗਿਆ ਯਾਰ।
ਪਰਮਾਤਮਾ ਸਭ ਨੂੰ ਵਧਾਵੇ ਜੀ।
ਠੀਕ ਹੈ ਨਾ?
ਤੁਹਾਨੂੰ ਵੀ ਦੁੱਗਣਾ ਤਰੱਕੀ ਦੇਵੇ।
ਹਾਂ, ਤੇ ਹੁਣ ਪਹਿਲਾਂ ਤਾਂ ਡਿਟੇਲ ਇਹਦੀ ਦੇ ਦੇ, ਇਹ ਕਿੰਨੇ ਚਿਰ ਦਾ ਹੋ ਗਿਆ ਜਗਦੇਵ?
ਇਹ ਹੋ ਗਿਆ ਜੀ 2.5 ਸਾਲ ਦਾ।
2.5 ਸਾਲ ਦਾ ਹੋ ਗਿਆ?
ਹਾਂਜੀ, ਹਾਂਜੀ।
ਇਹ ਆਪਣੇ ਆਪ ਦੀ ਬਰੀਡ ਹੈ ਜੀ?
ਆਪਦੀ ਬਰੀਡ ਆ ਜੀ, ਆਪ ਹੀ ਬੱਚਾ ਤਿਆਰ ਕਰਿਆ ਸੀ।
ਠੀਕ ਹੈ।
ਤੇ ਬਰੀਡ ਦੇ ਬੱਚੇ ਵੀ ਬਹੁਤ ਵਧੀਆ ਪਾਉਂਦਾ ਜੀ।
ਅੱਛਾ, ਉਹ ਵੀ ਵਧੀਆ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਆ ਦੇਖ ਸਕਦੇ ਹੋ ਬਾਈ, ਉਹ ਵੀ ਖੜੇ ਨੂੰ ਦੇਖ ਕੇ ਡਰ ਲੱਗੀ ਜਾਂਦਾ ਹੈ।
ਡਰ ਲੱਗਦਾ ਜੀ, ਹਾਂ ਜੀ। ਹਾਂ ਜੀ, ਹਾਂ।
ਆ ਦੇਖ, ਪਤੰਦਰ ਦਾ ਸ਼ੇਰ ਵਰਗਾ ਦਾ ਮੂੰਹ ਹੈਗਾ।
ਬਾਕੀ ਲੈਂਥ ਹੀ ਬਹੁਤ ਵੱਡੀ ਹੈ ਜੀ ਇਹਦੀ।
ਹਾਂ, ਲੈਂਥ ਦੇਖੋ ਬਾਕੀ ਯਾਰ।
ਸੈਂਟ ਦੇ ਵਿੱਚ ਲੈਂਥ ਨਹੀਂ ਹੁੰਦੀ ਇੰਨੀ ਜਿੰਨੀ ਇਹਦੀ ਹੈ ਜੀ।
ਠੀਕ ਹੈ। ਠੀਕ ਹੈ,
ਸਾਊ ਇੰਨਾ ਚਿਰ ਬੱਚੇ ਖੇਡੀ ਜਾਣ ਤਾਂ ਨਹੀਂ ਉਹ ਕਰਦਾ।
ਜਮਾ ਪਰਵਾਹ ਨਹੀਂ,
ਹਾਂਜੀ, ਹਾਂਜੀ।
ਜਿਵੇਂ ਮਰਜ਼ੀ ਯਾਰ, ਕੋਈ ਚੱਕਰ ਨਹੀਂ ਹੈਗਾ। ਪਰ ਮੈਂ ਕਹਿੰਦਾ ਕਿ ਜੇ ਉਹ ਕੋਈ ਆਉਂਦਾ, ਐਂਟਰੀ ਤਾਂ ਨਹੀਂ ਹੋਣ ਦਿੰਦਾ ਹੋਣਾ ਇਹ
ਨਹੀਂ, ਮੈਥੋਂ ਬਿਨਾਂ ਕਿਸੇ ਨੂੰ ਨਹੀਂ, ਖੁਦ ਨਾ ਹੀ ਖੁਦ ਘਰ ਦੀ ਫੈਮਿਲੀ ਨੂੰ ਨਹੀਂ ਵੜਨ ਦਿੰਦਾ ਹੱਥ ਨਾਲ।
ਤੇਰੇ ਤੋਂ ਬਿਨਾਂ। ਅੱਛਾ ਜੀ, ਠੀਕ ਹੈ।
ਹਾਂਜੀ, ਹਾਂਜੀ। ਤਾਂਹੀਓ ਅਲੱਗ ਬਾਹਰੇ ਇਕੱਲਾ ਹੀ ਰੱਖਿਆ ਇਹ।
ਨਹੀਂ ਜਗਦੇਵ, ਇਹ ਤੋਂ ਬਿਨਾਂ ਆਪਾਂ ਹੋਰ ਕੀ ਕੰਮ ਕਰਦੇ ਹਾਂ ਬਾਈ?
ਆਪਾਂ ਖੇਤੀ ਵੀ ਕਰਦੇ ਹਾਂ ਜੀ, ਮੱਝਾਂ ਦਾ ਕੰਮ ਵੀ ਕਰਦੇ
ਨਹੀਂ, ਖੇਤੀ ਤਾਂ ਚਲੋ ਆਪਣਾ ਪਹਿਲਾਂ ਹੋਊਗਾ, ਉਹਦੇ ਨਾਲ ਨਾਲ ਤੈਨੂੰ ਆਹ ਸ਼ੌਂਕ ਕਿੱਥੋਂ ਜਾਗ ਪਿਆ ਖਸਮਾ?
ਹਾਂਜੀ। ਬਸ ਜੀ, ਇਹਨੂੰ ਪਹਿਲਾਂ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਆ, ਨਿੱਕੇ ਹੁੰਦਾ ਨਹੀਂ ਜੀ।
ਅੱਛਾ, ਡੌਗ ਲਵਰ ਹੈ ਬਾਈ, ਜਿਹਨੂੰ ਦੇਖੋ ਇਹਨਾਂ ਨਾਲ ਪਿਆਰ ਹੋ ਗਿਆ ਨਾ, ਉਹ ਛੱਡ ਹੀ ਨਹੀਂ ਸਕਦਾ ਯਾਰ।
ਹਾਂਜੀ, ਹਾਂਜੀ। ਘਰੇ ਬਥੇਰਾ ਕਲੇਸ਼ ਕਰਦੇ ਤੇ ਜਦੋਂ ਛੋਟੇ ਹੁੰਦੇ, ਤੂੰ ਕਿੱਥੋਂ ਇਹ ਕੰਮ 'ਚ ਪੈ ਗਿਆ, ਤੈਂ ਇਹ ਕਿੱਥੋਂ ਨਵੀਂ ਖਰੀਦ ਕਰ ਲਈ।
ਹਾਂ ਹਾਂ,
ਮੈਂ ਕਿਹਾ ਜੀ, ਮੈਂ ਤਾਂ ਕਰਨੀ ਕਰਨੀ ਆ, ਕੁਛ ਮਰਜ਼ੀ ਕਰੋ ਤੁਸੀਂ।
ਅੱਛਾ।
ਹਾਂ, ਅੱਜ ਇਹਦੀ।
ਅੱਜ ਇਹਨਾਂ ਨਾਲ ਐ ਮੰਨ ਕੇ ਚੱਲ ਕੇ ਕਾਮਯਾਬ ਹੋ ਗਏ, ਕਾਮਯਾਬੀ ਵੀ ਹੈ, ਕਮਾਈ ਦਾ ਸਾਧਨ ਵੀ ਬਣ ਗਿਆ, ਹਨਾ ਕਿ।
ਹਾਂਜੀ, ਹਾਂਜੀ। ਵਧੀਆ ਸਾਧਨ ਜੀ। ਹਾਂਜੀ, ਹਾਂ। ਪ੍ਰਮਾਤਮਾ ਦਾ ਐ ਨਹੀਂ ਵੀ ਅੱਜ ਰੁਪਈਏ ਦੀ ਤੋੜ ਆ ਜੇਬ 'ਚ, 12 ਮਹੀਨੇ 30 ਦਿਨ ਸਬਜ਼ੀ ਵਾਲਾ ਕੰਮ ਆ।
ਹਾਂ, ਅੱਛਾ ਜੀ, ਚੱਲੀ ਜਾਂਦਾ।
ਹਾਂਜੀ, ਹਾਂਜੀ। ਚੱਲੀ ਜਾਂਦਾ ਜੀ, ਚੱਲੀ ਜਾਂਦਾ।
ਲਓ ਜੀ, ਦੇਖ ਲਓ, ਜਦੋਂ ਕੋਈ ਕੰਮ ਨੂੰ ਆਪਾਂ ਰੂਹ ਨਾਲ ਕਰਦੇ ਆ ਤਾਂ ਫਿਰ ਕੰਮ ਵੀ ਵਰ ਕਰਦਾ ਜਗਦੇਵ।
ਹਾਂਜੀ, ਹਾਂ। ਸ਼ੌਂਕ ਦਾ ਮੁੱਲ ਕੋਈ ਨਹੀਂ ਜੀ।
ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਹਾਂਜੀ, ਹਾਂਜੀ।
ਤੇ ਬਾਈ ਨੇ ਸ਼ੌਂਕ ਨਾਲ, ਤੇ ਆਪਾਂ ਨਿਗਾਹ ਮਾਰੀ ਅੰਦਰ ਫਾਰਮ 'ਚ ਹੈ, ਆਜੋ ਤੁਹਾਨੂੰ ਫਾਰਮ ਵੀ ਦਿਖਾਉਣੇ ਆ।
ਹਾਂਜੀ, ਹਾਂ।
ਬਾਈ ਨੇ ਸ਼ੌਂਕ ਨਾਲ ਤਿਆਰ ਕਰਿਆ ਹੋਇਆ ਫਾਰਮ ਹੈ।
ਓਏ
ਤੇ ਆਹ ਦੇਖੋ ਤੁਸੀਂ ਇੱਧਰ, ਕਮਾਲ ਦੀ ਗੱਲ ਆ ਭਰਾ। ਆ ਦੇਖੋ ਬਾਈ, ਤੁਸੀਂ ਦੇਖੋ, ਕਿਆ ਬਾਤ ਹੈ।
ਨਾ ਬਤਾ।
ਦੇਖ ਚਾਲ ਦੀ ਰਸਤਾ ਹੈ ਜਿਹਦੇ ਆਹ ਰਾਹ, ਠੀਕ ਹੈ।
ਹਾਂਜੀ, ਹਾਂ, ਆਹ ਰਾਹਦਾਰੀ ਰੱਖੀ ਹੋਈ ਆ।
ਇਹ ਹੁਣ ਆਪਣੇ ਕੋਲ ਇੱਥੇ ਕਿਹੜੇ ਕਿਹੜੇ ਨੇਗੇ ਆਪਣੇ ਕੋਲ ਜਿਹੜੇ ਡੌਗ ਨੇਗੇ?
ਇਹਦਾ ਸੈਂਟ ਆ ਗਈ।
ਠੀਕ ਹੈ, ਇਹਦਾ ਸੈਂਟ ਦਿਖਾ ਦੇ ਮਾੜਾ ਜਿਹਾ, ਆ ਜਾ ਕੇ।
ਹਾਂ, ਬਾਹਰੇ ਖੜਾ ਸਟੱਡ ਆ, ਲੈਬਰੇ ਆ ਗਏ।
ਆ ਲੈਬਰੇ ਆ ਗਿਆ, ਸੈਂਟ ਆ ਗਿਆ, ਆਹ ਤਾਂ ਕਲਚਰ ਆ ਗਿਆ, ਕਲਚਰ।
ਹਾਂ, ਆਹ ਕਲਚਰ ਆ ਗਈਆਂ ਜੀ। ਹਾਂਜੀ, ਹਾਂਜੀ।
ਠੀਕ ਹੈ,
ਤੇ ਆਹ ਸੈਂਟੀ ਆ ਗਈ, ਬਰੀਡ ਬਾਹਰਲੀ ਆ।
ਠੀਕ ਹੈ, ਬਾਹਰਲੀ।
ਹਾਂ, ਹਾਂ।
ਠੀਕ ਹੈ,
ਤੇ ਉਹ ਜਰਮਨ ਆ ਗਈ ਜੀ, ਪੇਪਰਾਂ ਵਾਲੀ ਕੁੱਤੀ ਆਪਣੀ।
ਆ ਜਾ ਵੀ ਹੁਣ ਜਰਮਨ ਦੇਖ ਲੈ, ਇੱਧਰ ਆਇਆ, ਜਰਮਨ ਤੇ ਵੀ ਨਿਗਾਹ ਮਰਵਾ ਦੇ।
ਹੈ ਜਰਮਨ ਵੀ ਆ ਗਈ ਬਾਈ। ਆਹ ਵਧੀਆ ਯਾਰ ਸਿਸਟਮ ਆ ਵਧੀਆ ਕਰਿਆ ਹੋਇਆ, ਜਿਹੜੇ ਫੱਟੇ ਫੁੱਟੇ ਰੱਖ ਕੇ ਫਾਰਮ ਇਹਨਾਂ ਦਾ ਤਿਆਰ ਕਰਿਆ ਹੋਇਆ, ਦੇਖ ਸਕਦੇ ਹੋ ਤੁਸੀਂ।
ਇਹ ਲਾਇਬ੍ਰੇਰੀ। ਹਾਂਜੀ ਹਾਂ ਸਰ, ਇਹ ਗਰਮੀ 'ਚ ਜਿਵੇਂ ਜਾਂ ਥੱਲੋਂ ਤਪਾਓ ਹੋ ਜਾਂਦਾ, ਇਹ ਤਪਦਾ ਨਹੀਂ ਹੈਗਾ।
ਠੀਕ ਹੈ,
ਜਿਵੇਂ ਬਾਥਰੂਮ ਕਰਨੇ ਨੇ, ਉਹ ਸਿੱਟੇ ਸੁੱਟੇ ਵੱਜਦੇ ਨਹੀਂ ਆਪ 'ਚ ਇਹਨਾਂ ਤੇ।
ਠੀਕ ਹੈ। ਆ ਦੇਖ ਸਕਦੇ ਹੋ ਤੁਸੀਂ ਫਾਰਮ ਦੇ ਵਿੱਚ ਆ ਸਫਾਈ ਦੇਖ ਲਓ ਯਾਰ ਤੁਸੀਂ।
ਸਭ।
ਠੀਕ ਹੈ, ਸਫਾਈ ਦਾ ਮੈਂ ਕਹਿੰਦਾ ਆਪ ਵੀ ਰੱਖ ਕੇ ਖੁਸ਼ ਨੇ ਹਨਾ, ਇਹਨਾਂ ਨੂੰ ਵੀ ਆਪਣੇ ਨਾਲੋਂ ਵੱਧ ਗਿਆਨ ਹੁੰਦਾ।
ਹਾਂਜੀ ਹਾਂਜੀ, ਵੱਧ ਤੋਂ ਵੱਧ, ਕਿਉਂਕਿ ਬਿਮਾਰ ਵੀ ਨਹੀਂ ਹੁੰਦੇ ਜੀ ਜੇ ਸਫਾਈ ਰੱਖਾਂਗੇ। ਜੇ ਸਫਾਈ ਨਹੀਂ ਕਰਾਂਗੇ ਫਿਰ ਬਿਮਾਰ ਵੀ ਹੁੰਦੇ ਨੇ।
ਠੀਕ ਹੈ,
ਕੋਈ ਕਹਿੰਦਾ ਪਰਬ ਹੋ ਗਈ, ਕਦੇ ਆਪਣੇ ਦਿੱਕਤ ਨਹੀਂ ਪਈ ਪਰਮਾਤਮਾ ਦੇ ਹੁਕਮ ਨਾਲ ਕਦੇ ਵੀ।
ਅੱਛਾ ਜੀ। ਆ ਦੇਖੋ ਅੱਡੋ ਅੱਡ ਪਾਣੀ ਰੱਖਿਆ ਹੋਇਆ ਹੈਗਾ, ਐ ਨਹੀਂ ਹੈਗਾ ਜਿੱਥੇ ਮੈਂ ਕਹਿੰਦਾ ਡੋਗੇ ਰੱਖੇ ਹੋਣ ਉੱਥੇ ਹੀ ਪਏ ਨੇ।
ਉੱਥੇ ਹੀ ਪਏ ਨੇ ਜੀ।
ਐ ਤਾਂ ਪੂਰਾ ਜੇ ਆਪਾਂ ਕਹੀਏ ਕਿ ਪੂਰਾ ਦਿਮਾਗ ਵਾਲੀ ਤੇ ਸਿਆਣੀ ਜਿਹੜੀ ਨਸਲ ਹੈਗੀ ਸਾਰੀ ਇਹ ਜਿਹੜੀ ਬਰੀਡ ਹੈਗੀ ਜਿੰਨੀ
ਹਾਂਜੀ ਹਾਂਜੀ, ਬਰੀਡ ਆ। ਆਪਾਂ ਜਿਵੇਂ ਪਿੱਟ ਬੋਲ ਜਾਂ ਹੋਰ ਬਰੀਡ ਨਹੀਂ ਰੱਖੀ, ਆਪਾਂ ਇਹੀ ਰੱਖਣੇ ਆ ਜਿਹੜੇ ਘਰ ਦੀ ਫੈਮਿਲੀ ਸਾਰਿਆਂ ਦੇ ਤੁਰੇ ਫਿਰੇ।
ਉਹਨਾਂ ਦਾ ਕੀ ਫਾਇਦਾ। ਆਹ ਚੀਜ਼ ਦੇਖ ਤੂੰ ਯਾਰ, ਮੈਨੂੰ ਤਾਂ ਆਹ ਚੀਜ਼ ਵਧੀਆ ਲੱਗੀ ਯਾਰ, ਫਾਰਮ ਵੀ ਵਧੀਆ ਲੱਗਿਆ ਤੇਰਾ ਜਗਦੇਵ। ਠੀਕ ਹੈ, ਤੇ ਹੁਣ ਆਪਣੇ ਕੋਲ ਜਿਹੜੇ ਬੱਚਿਆਂ ਦੀ ਗੱਲ ਕਰੀਏ ਜਗਦੇਵ, ਹੁਣ ਦੇਖ ਤੇਰਾ ਫਾਰਮ ਬਹੁਤ ਵਧੀਆ, ਵੀਡੀਓ ਦੇਖ ਕੇ ਕਈ ਭਰਾ ਤੈਨੂੰ ਫੋਨ ਕਰਨਗੇ ਨੰਬਰ ਦੇਖ ਕੇ ਕਿ ਬਾਈ ਸਾਨੂੰ ਬੱਚੇ ਚਾਹੀਦੇ ਨੇ, ਬੱਚੇ ਆਪਣੇ ਕੋਲ ਹੁੰਦੇ ਨੇ ਜੀ?
ਹਾਂਜੀ ਹਾਂ ਸਰ। ਹਾਂਜੀ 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 ਹਾਂ, ਆਪਣੇ ਲਈ ਹੁਣ ਲਾਇਬ੍ਰੇਰੀ ਸੂਈਆਂ ਹੋਈਆਂ ਨੇ ਕੁੱਤੀਆਂ, ਸੈਂਟ ਵੀ ਸੂਈ ਹੋਈ ਆ, ਉਹਨਾਂ ਦੇ ਬੱਚੇ ਨੇ ਉਹਦੇ ਆਪਣੇ ਲਵੇ ਮਿਲਣਗੇ
ਹਾਂਜੀ, ਠੀਕ ਹੈ, ਠੀਕ ਹੈ। ਲਓ ਬਈ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ, ਤੁਸੀਂ ਬਣੇ ਰਹੋ ਵੀਡੀਓ 'ਚ, ਸੈਂਟ ਤੇ ਲੈਬਰੇ ਦੇ ਬੱਚੇ।
ਬੱਚੇ। ਹਾਂਜੀ ਹਾਂ ਹਾਂਜੀ।
ਠੀਕ ਹੈ, ਆਜੋ ਉਧਰ ਚੱਲਦੇ ਹਾਂ, ਦਿਖਾਉਣੇ ਦੂਜੇ ਫਾਰਮ ਦੇ ਵਿੱਚ। ਲਓ ਵੀ ਆਪਾਂ ਪਹੁੰਚ ਗਏ ਦੂਜੇ ਫਾਰਮ ਦੇ ਵਿੱਚ, ਤੇ ਜਿੱਥੇ ਤੁਸੀਂ ਮੇਰੇ ਬੈਕ ਸਾਈਡ ਤੇ ਨਿਗਾਹ ਮਾਰ ਹੀ ਸਕਦੇ ਹੋ, ਨਿੱਕੇ ਨਿੱਕੇ ਆਹ ਦੇਖ ਸਕਦੇ ਹੋ, ਨਿੱਕੇ ਨਿੱਕੇ ਬੱਚੇ ਨੇਗੇ ਜਿਹੜੇ ਅਜੇ ਅੱਖਾਂ ਵੀ ਨਹੀਂ ਖੁੱਲੀਆਂ ਨਾ ਦਿਖਦੇ ਬਈ।
ਨਾ ਜੀ, ਅੱਜ 10-10 ਦਿਨਾਂ ਦੀ ਹੋਏ ਨੇ ਹਲੇ।
ਠੀਕ, 10-10 ਦਿਨਾਂ ਦੇ ਹੋਏ।
ਹਾਂਜੀ ਹਾਂਜੀ,
ਤੇ ਕਿਹੜੇ ਕਿਹੜੇ ਨੇ ਦੱਸੇਗਾ ਹੁਣ ਤੂੰ ਮਾੜਾ ਜਿਹਾ?
ਸੈਂਟ ਤੇ ਲਾਇਬ੍ਰੇਰੀ ਦੇ ਜੀ।
ਸੈਂਟ ਕਿਹੜਾ ਜੀ?
ਇਹ ਸੈਂਟ ਤਾਂ ਇੱਧਰ ਹੀ, ਆਹ ਲਾਇਬ੍ਰੇਰੀ ਆ ਗਈ।
ਆਹ ਲੈਬਰੇ ਆ ਬਾਈ, ਇੱਧਰ ਨਿਗਾਹ ਮਾਰਦੇ, ਆਹ ਆ ਗਿਆ ਲੈਬਰੇ। ਇਹ 10-10 ਦਿਨਾਂ ਦੇ ਬੱਚੇ ਨੇ। ਇਹ ਚ ਮੇਲ ਤੇ ਫੀਮੇਲ ਦਾ?
ਦੋ ਮੇਲ ਨੇ ਜੀ, ਦੋ ਫੀਮੇਲਾਂ ਨੇ।
ਹਾਂ, ਦੋ ਫੀਮੇਲ।
ਹਾਂਜੀ ਹਾਂ, ਇਹ ਵੀ ਲਾਇਬ੍ਰੇਰੀ ਦੇ ਆ ਗਏ ਵੀਰੇ।
ਠੀਕ ਹੈ, ਤੇ ਉਧਰ ਜਿਹੜੇ ਨੇ ਉਹ ਵੀ ਲੈਬਰੇ ਦੇ ਨੇ, ਦੇਖ ਸਕਦੇ ਹੋ ਤੁਸੀਂ। ਠੀਕ ਹੈ, ਉਹ ਦੇਖ ਸਕਦੇ ਹੋ ਤੁਸੀਂ, ਇਹ ਵੀ 10 ਦਿਨਾਂ ਦੇ।
ਹਾਂਜੀ ਹਾਂ, ਨਾ ਤਾਂ
ਠੀਕ ਹੈ, 10-10 ਦਿਨਾਂ ਦੇ ਇਹ ਨੇ। ਤੇ ਇੱਧਰ ਹੁਣ ਇੱਧਰ ਨਿਗਾਹ ਮਾਰੋ, ਆਹ ਸੈਂਟ ਦੇ ਆ ਗਏ, ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਪਹਿਲਾਂ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ, ਜਿਹਨੂੰ ਦੇਖ ਕੇ ਡਰ ਲੱਗਦਾ ਸੀਗਾ।
ਆਹ ਸੈਂਟ ਦੇ ਆ ਗਈ। ਹਾਂਜੀ ਹਾਂਜੀ, ਸਟੱਡ ਆ ਉਹ ਆਪਣਾ।
ਠੀਕ ਹੈ, ਕਿਆ ਬਾਤ ਹੈ। ਇਹ ਵੀ 10-10 ਦਿਨਾਂ ਦੀ ਠੀਕ ਹੈ ਹੈ।
ਹਾਂਜੀ ਹਾਂਜੀ, ਹਲੇ ਅੱਖਾਂ ਨਹੀਂ ਖੁੱਲੀਆਂ, ਇਕੱਠੀ ਸੂਈਆਂ ਨੇ ਜੀ ਆਪਣੀਆਂ ਕੁੱਤੀਆਂ।
ਠੀਕ ਹੈ, ਜਿਵੇਂ ਹੁਣ ਉਧਰ ਵੀ ਤੇਰੇ ਕੋਲ ਕਾਫੀ ਜਾਨਵਰ ਸੀਗੇ, ਡੌਗ ਨੇਗੇ, ਤੇ ਇੱਧਰ ਵੀ ਹੁਣ ਤਿੰਨ ਫੀਮੇਲ ਨੇ ਜਿਹੜੀਆਂ ਸੂਈਆਂ ਨੇਗੀਆਂ।
ਹਾਂਜੀ ਹਾਂਜੀ ਹਾਂਜੀ
ਇਹਨਾਂ ਨੂੰ ਫਿਰ ਜਿਵੇਂ ਡਾਈਟ ਵਗੈਰਾ ਕਿਵੇਂ ਮੇਨਟੇਨ ਕਰਦੇ ਹੋ? ਉਹਨਾਂ ਨੂੰ ਅਲੱਗ ਹੁੰਦੀ ਹੋਊ, ਇਹਨਾਂ ਨੂੰ ਅਲੱਗ ਹੁੰਦੀ ਹੋਊ?
ਹਾਂਜੀ, ਇਹਨਾਂ ਨੂੰ ਅਲੱਗ ਹੁੰਦੇ, ਇਹਨਾਂ ਨੂੰ ਦਹੀਂ ਤੇ ਜਾਣੀ ਕਿ ਦੁੱਧ ਤੇ ਫੀਡ, ਤੇ ਉਹਨਾਂ ਨੂੰ ਅੱਡ ਪੈਂਦਾ ਜੀ।
ਹਾਂ, ਅੱਛਾ, ਉਹਨਾਂ ਨੂੰ ਅਲੱਗ ਤਾਂ ਹੀ ਨਾ, ਕਿਉਂਕਿ ਹੁਣ ਇੱਕ ਹਿਸਾਬ ਦਾ ਜਿਵੇਂ ਮੰਨ ਕੇ ਚੱਲੀਏ ਬੱਚੇ ਹੋਏ ਨੇ ਨਿੱਕੇ ਨਿੱਕੇ, ਇਹਨਾਂ ਨੂੰ ਉਹ ਵੀ ਲੋੜ ਹੈ ਦੁੱਧ ਦੀ।
ਹਾਂਜੀ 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 ਸਰ, ਇਹ ਤਾਂਹੀਓ ਉਧਰੋਂ ਇੱਧਰ ਅਲੱਗ ਰੱਖਣੇ ਪੈਂਦੇ ਨੇ। ਕੀ ਕਰਨਾ ਵੀ ਇਹਨਾਂ ਨੂੰ ਖਵਾਉਣਾ ਪਿਆਉਣਾ, ਦੇਖਭਾਲ ਕਰਨੀ ਪੈਂਦੀ ਹੈ।
ਠੀਕ ਹੈ,
ਉਹਨਾਂ ਦਾ ਕੋਈ ਚੱਕਰ ਨਹੀਂ, ਉਹ ਕੱਟ ਜਾਂਦੇ ਨੇ, ਇਹਨਾਂ ਦੀ 10-10, 20-20 ਮਿੰਟਾਂ ਬਾਅਦ ਦੇਖਭਾਲ ਕਰਨੀ ਪੈਂਦੀ।
ਦੇਖਭਾਲ ਪੂਰੀ ਕਰਨੀ ਪੈਂਦੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਜੇ ਹੁਣ ਸੇਲ ਦੀ ਗੱਲ ਕਰੀਏ ਆਪਾਂ, ਵੇਚਣ ਦੀ ਗੱਲ ਕਰੀਏ, ਕਈ ਵਾਰ ਕੋਈ ਲੈਣ ਦਾ ਚਾਹਵਾਨ ਹੁੰਦਾ ਹੈ।
ਹਾਂਜੀ।
ਠੀਕ ਹੈ, ਕਿ ਅਗਲੇ ਨੂੰ ਹੁੰਦਾ ਕਿ ਯਾਰ ਵਧੀਆ ਚੀਜ਼ ਮਿਲ ਜੇ ਤੇ ਵਧੀਆ ਬੰਦੇ ਕੋਲੋਂ ਮਿਲ ਜੇ।
ਹਾਂਜੀ। ਹਾਂਜੀ।
ਤੇ ਹੁਣ ਕੋਈ ਲੈਣ ਦਾ ਚਾਹਵਾਨ ਹੈ ਤਾਂ ਆਪਾਂ ਹੈ ਵੇਚਣੇ ਨਹੀਂ?
ਹਾਂਜੀ, ਸੇਲ ਹੀ ਕਰਨੇ ਨੇ ਆਪਾਂ, ਆਪਦੀ ਬਰੀਡ ਹੀ ਵੇਚਣਾ ਸਾਰਾ।
ਠੀਕ ਹੈ।
ਜੇ ਹੁਣ ਬੰਦਾ ਹੋਲਸੇਲ ਦਾ ਜਾਂ ਚੱਕ ਕੇ ਬੱਚਾ ਵੇਚਦਾ, ਉਹਦੀ ਕੋਈ ਗਾਰੰਟੀ ਨਹੀਂ। ਆਪਾਂ ਫੁੱਲ ਗਾਰੰਟੀ ਆ। ਸਟੱਡ ਦੀ ਵੀ ਵੀਡੀਓ ਸ਼ੁਰੂ ਤੋਂ ਬਣਾਈ ਆਪਣੇ ਕੈਨਲ 'ਚ ਉਧਰ ਤੁਸੀਂ, ਤੇ ਇੱਧਰ ਮਦਰ ਫਾਦਰ ਆਪਣੇ ਲਵੇ ਸਾਰਾ ਆਪਦੀ ਨੇ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਇਹਨਾਂ ਦਾ ਕੋਈ ਰੇਟ ਰੂਟ ਥੋੜਾ ਆਪਾਂ ਦੱਸ ਸਕਦੇ ਹਾਂ ਵੀਡੀਓ 'ਚ?
ਹਾਂ ਜੀ, ਦੱਸ ਸਕਦੇ ਹਾਂ। ਜਿਵੇਂ ਲੈਬਰੇ ਦਾ ਆ ਗਿਆ ਮੇਲ ਆ।
ਠੀਕ ਹੈ।
ਮੇਲ 10,000 ਦਾ, ਫੀਮੇਲ 6000 ਦੀ।
ਹਾਂ। ਠੀਕ ਹੈ।
ਤੇ ਬਲੈਕ ਵੀ ਮਿਲ ਜੂ ਇਹ ਚ ਲੈਬਰੇ ਚ, ਤੇ ਗੋਲਡਨ ਵੀ ਮਿਲ ਜੂ।
ਹਾਂਜੀ।
ਮੇਲ ਫੀਮੇਲ ਗੋਲਡਨ ਵੀ ਮਿਲ ਜੂ, ਬਲੈਕ ਵੀ ਮਿਲ ਜੂ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਆਹ ਆ ਗਏ ਸੈਂਟ ਦੇ ਬੱਚੇ।
ਠੀਕ ਹੈ ਜੀ।
ਸੈਂਟ ਦਾ ਮੇਲ ਵੀ ਆ, ਫੀਮੇਲਾਂ ਵੀ ਨੇ ਜੀ।
ਠੀਕ ਹੈ।
ਤੇ ਮੇਲ ਜਾਣੀ ਕਿ 15,000 ਦਾ ਜੀ, ਫੀਮੇਲ 10,000 ਦੀ ਆ।
ਫੀਮੇਲ 10,000 ਦੀ ਹੈ।
ਹਾਂਜੀ ਹਾਂਜੀ।
ਤੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਉਹਦਾ ਮਾਣ ਤਾਨ ਤੂੰ ਆਪ ਹੀ ਕਰ,
ਮਾੜਾ ਹਾਂ ਜੀ, ਕਰ ਦਾਂਗੇ ਹੋਇਆ ਖਰਚਾ ਪਾਣੀ, ਤੇਲ ਪਾਣੀ।
ਉਹਦਾ ਖਰਚਾ ਪਾਣੀ ਹੋ ਜਾਊਗਾ।
ਹਾਂਜੀ ਹਾਂ, ਹਾਂਜੀ ਹਾਂਜੀ ਸਰ।
ਠੀਕ ਹੈ ਨਾ?
ਤੇ
ਤੇ ਜਿਵੇਂ ਹੁਣ ਇੰਨੇ ਤੂੰ ਰੱਖ ਰੱਖੇ ਨੇ, ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਰੱਖਣ ਦੇ ਵਿੱਚ?
ਨਹੀਂ
ਕੋਈ ਜੇ ਆਪਾਂ ਕਹਿ ਦਈਏ ਕਈ ਵਾਰੀ ਕੋਈ ਬਿਮਾਰੀ ਜਾਂ ਕੋਈ ਉਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੁੰਦੀ ਹੈਗੀ?
ਨਹੀਂ, ਜੇ ਆਪਾਂ ਦੇਖਭਾਲ ਕਰਾਂਗੇ ਭੋਰਾ ਬਿਮਾਰ ਨਹੀਂ ਹੁੰਦਾ ਜੀ ਕੋਈ।
ਠੀਕ ਹੈ।
ਜੇ ਵਿੱਚ ਹੁਣ ਬੰਦਾ ਦੇਖਭਾਲ ਹੀ ਨਹੀਂ ਕਰੂਗਾ, ਸਫਾਈ ਨਹੀਂ ਰੱਖੂ, ਬਾਕੀ ਤੁਸੀਂ ਕੈਨਲ ਚ ਆਪ ਜਾ ਕੇ ਆਏ ਹੋ ਹੈਂ।
ਹਾਂ, ਇਹ ਯਾਰ ਉਹ ਤਾਂ ਵਾਕਈ ਬਾ ਕਮਾਲ ਹੈ, ਮੈਂ ਕਹਿੰਦਾ ਇਹਨਾਂ ਤੇ ਯਾਰ
ਤੇ ਫਿਰ ਹਾਂ ਜੀ ਹਾਂ, ਉਹਦਾ ਆਪਾਂ ਜੇ ਆਪਦੇ ਬੱਚੇ ਨੂੰ ਪਾਲਾਂਗੇ ਹਿਸਾਬ ਨਾਲ, ਉਹ ਵੀ ਨਹੀਂ ਸਹੀ ਰਹਿੰਦਾ ਜੇ ਗੌਰ ਨਹੀਂ ਕਰਾਂਗੇ ਉਹਨਾਂ ਦੀ।
ਇਹ ਤਾਂ ਦਿਲੋਂ ਕਰਨਾ ਪੈਂਦਾ।
ਦਿਲੋਂ ਕਰਨਾ ਪੈਂਦਾ ਜੀ, ਦਿਲੋਂ
ਜਦੋਂ ਆਪਾਂ ਇਹਨਾਂ ਦਾ ਦਿਲੋਂ ਕਰਦੇ ਹਾਂ, ਫਿਰ ਇਹ ਆਪਣਾ ਵੀ ਦਿਲੋਂ ਕਰਦੀਆਂ ਨੇ।
ਹਾਂ ਜੀ ਹਾਂ, ਆਪ ਆਪ ਭੁੱਖੇ ਰਹਿ ਜਾਂਗੇ ਪਰ ਇਹਨਾਂ ਤੇ ਗੇੜਾ ਮਾਰਨੀ ਮਾਰਨਾ।
ਹੈਂ? ਅੱਛਾ ਜੀ, ਇੰਨਾ ਹੋਇਆ।
ਹਾਂਜੀ, ਉਹ ਇੰਨਾ ਇਹਦਾ ਚਾਹੀਦੀ ਆਪ ਰੋਟੀ ਕਦੋਂ ਮਰਜ਼ੀ ਵੇਲੇ ਕੁਵੇਲੇ ਖਾਈਏ, ਪਹਿਲਾਂ ਇਹਨਾਂ ਨੂੰ ਦੇਖਭਾਲ ਪਾਣੀ ਧਾਣੀ ਦੀ ਤੁਸੀਂ ਦੇਖ ਕੇ ਆਏ ਹੋ ਕੈਨਲ ਚ, ਪਹਿਲਾਂ ਇਹਨਾਂ ਦਾ ਕਰਨਾ ਪੈਂਦਾ।
ਹਾਂ, ਤੇ ਜਗਦੇਵ, ਤੇਰੀ ਗੱਲ ਨੂੰ ਇੱਕ ਮੈਂ ਕਰ ਦਾਂਗਾ। ਸਿਆਣੇ ਪਹਿਲਾਂ ਹੀ ਕਰਦੇ ਹੁੰਦੇ ਸੀਗੇ, ਆਪਣੇ ਬਜ਼ੁਰਗ ਜਿਹੜੇ, ਉਹ ਕੀ ਕਰਦੇ ਹੁੰਦੇ ਸੀ ਕਿ ਜਿਹੜਾ ਦਰਵੇਸ਼ ਸੀਗਾ ਉਹਨੂੰ ਉਹਦੇ ਵਾਸਤੇ ਰੋਟੀ ਘਰੋਂ ਐਕਸਟਰਾ ਲੈ ਕੇ ਜਾਂਦੇ ਖੇਤ ਆ, ਉਹਨੂੰ ਪਾਉਂਦੇ ਸੀ ਤੇ ਦਾਤਾ ਮਿਹਰਾਂ ਵੀ ਕਰਦਾ ਹੁੰਦਾ ਸੀਗਾ।
ਹਾਂਜੀ, ਲੈਂਦੇ ਤੇ ਪਾਉਂਦੇ। ਹਾਂ ਜੀ ਹਾਂ,
ਤੇ ਇਹ ਵੀ ਹੁਣ ਫਿਰ ਮਿਹਰਾਂ ਕਰਦੇ ਨੇ ਪੂਰੀਆਂ।
ਉਹੀ ਪੁਰਾਣਾ ਜ਼ਮਾਨਾ ਦੇਖ ਕੇ ਮੈਂ ਮਨ 'ਚ ਸੋਚਿਆ ਵੀ ਯਾਰ ਜਦੋਂ ਮੋਬਾਈਲਾਂ 'ਤੇ ਦੇਖਦੇ ਹਾਂ ਵੀ ਆਪਾਂ ਲੋਕ ਪਤਾ ਰੋਡਾਂ 'ਤੇ ਬੱਚੇ ਫਿਰਦਿਆਂ ਨੂੰ ਐਨ ਨਾਲ ਲਾਉਂਦੇ ਨੇ, ਵੀ ਆਪਾਂ ਘਰਾਂ ਵਾਲਿਆਂ ਦੀ ਕਿਉਂ ਨਹੀਂ ਸੇਵਾ ਕਰ ਸਕਦੇ ਘਰੇ।
ਹਾਂ, ਅੱਛਾ, ਸਹੀ ਗੱਲ ਹੈ, ਇਹ ਤਾਂ ਘਰੇ ਪਰਮਾਤਮਾ ਨੇ ਸਭ।
ਹਾਂਜੀ ਹਾਂ, ਫਿਰ ਉਹਨਾਂ ਨੂੰ ਦੇਖ ਕੇ ਮੈਂ ਇਹ ਵੀ ਆਪਾਂ ਹੁਣ ਬਾਹਰ ਜਾਈ ਜਾਂਦੇ ਨੇ ਲੋਕ, ਕਮਾਈ ਤਾਂ ਉਰੀ ਬਥੇਰੀ ਆ। ਜਸਵਿੰਦਰ ਬਰਾੜ ਨੇ ਕਿਹਾ ਤੇ ਕਿ ਡੂੰਘਾ ਵਾਲਾ ਹਲ ਵੇਚ ਤੇਰੀ ਘਰੀਂ ਕੈਨੇਡਾ ਗਈ।
ਕਿਸੇ ਲਓ ਜੀ, ਜੇ ਕੋਈ ਬੱਚੇ ਲੈਣ ਦਾ ਚਾਹਵਾਨ ਹੋਇਆ ਤਾਂ ਨੰਬਰ ਸਕਰੀਨ ਤੇ ਵੀ ਚੱਲੀ ਜਾਂਦੇ ਨੇ ਬਾਈ, ਇਹ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਨਾ ਬਾਈ ਜਗਦੇਵ ਨਾਲ ਜਿਹੜਾ ਰਾਬਤਾ ਕਾਇਮ ਕਰ ਸਕਦੇ ਹੋ। ਤੇ ਜਗਦੇਵ, ਜੇ ਉਹ ਆਪਣੇ ਪਿੰਡ ਦੀ ਥੋੜੀ ਲੋਕੇਸ਼ਨ ਦੱਸ ਦੇ ਭਰਾਵਾਂ ਨੂੰ।
ਇਹ ਜੀ ਖੀਵਾ ਮੀਆਂ ਸਿੰਘ ਵਾਲਾ, ਕਿਸੇ ਨੂੰ ਮਰਜ਼ੀ ਪੁੱਛ ਲਓ, ਜ਼ਿਲ੍ਹਾ ਮਾਨਸਾ।
ਠੀਕ ਹੈ,
ਹਾਂਜੀ ਹਾਂ, ਢੈਪੀ ਤੋਂ ਸਾਰਾ 6 ਕਿਲੋਮੀਟਰ ਅੱਗੇ।
ਢੈਪੀ ਤੋਂ 6 ਕਿਲੋਮੀਟਰ ਹੈ ਮੇਨ ਰੋਡ ਤੋਂ ਜਿਹੜਾ।
ਹਾਂ ਹਾਂਜੀ ਹਾਂਜੀ, ਮੇਨ ਰੋਡ ਤੋਂ।
ਠੀਕ ਹੈ।
ਤੇ।
ਤੇ ਬਾਈ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈ।
ਨੇੜੇ ਹੀ ਆਪਾਂ ਨੂੰ ਦੋਏ ਤਿੰਨੇ ਸ਼ਹਿਰ ਵਿਚਾਲੇ ਪੈਂਦੇ ਨੇ, ਭੀਖੀ, ਬੁਢਲਾਡਾ, ਚੀਮਾ।
ਠੀਕ ਹੈ ਜੀ।
ਵਿਚਾਲੇ ਪਿੰਡ ਆ, ਸੀਐਮ ਭਗਵੰਤ ਮਾਨ ਦੇ ਪਿੰਡ ਦੇ ਨਾਲ ਆ ਸਤੌਜ।
ਸਤੌਜ ਦੇ ਜਮਾਂ ਨਾਲ ਹੈਗਾ।
ਨਾਲ ਆ ਜੀ, ਹਾਂ।
ਲਓ ਜੀ, ਸਤੌਜ ਦੇ ਬਿਲਕੁਲ ਨਾਲ ਹੈਗਾ। ਜਗਦੇਵ ਬਾਈ ਨੂੰ ਤੁਸੀਂ ਆ ਕੇ ਮਿਲ ਸਕਦੇ ਹੋ। ਚਹਿਲ ਡੌਗ ਫਾਰਮ ਹੈਗਾ ਤੇ ਕੋਈ ਬੱਚੇ ਲੈਣ ਦਾ ਜਿਹੜਾ ਵੀ ਚਾਹਵਾਨ ਹੈ ਜਾਂ ਵੱਡੇ ਬਰੀਡ ਵੀ ਲੈਣੀ, ਵੱਡੇ ਵੀ ਦਿੰਦੇ ਹੋ?
ਵੱਡੇ ਨਹੀਂ ਵੇਚਦੇ।
ਅੱਛਾ।
ਹਾਂ, ਬੱਚੇ ਸੇਲ ਕਰਦੇ ਆ।
ਬੱਚੇ ਸੇਲ ਕਰਦੇ।
ਹਾਂਜੀ ਹਾਂਜੀ।
ਤੇ ਠੀਕ ਹੈ, ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਧੰਨਵਾਦ ਜੀ।